ਕੌਂਸਲ ਚੋਣਾਂ ਵਿੱਚ ਲੋਕ ਮੰਚ ਵੱਲੋਂ ਅਸੀਂ ਸੱਤ ਉਮੀਦਵਾਰ ਖੜ੍ਹੇ ਕੀਤੇ ਹੈ। ਸੱਤਾਂ ਚੋਂ ਛੇ ਦੇ ਦਫ਼ਤਰ ਦਾ ਉਦਘਾਟਨ ਹੋ ਚੁੱਕਿਆ। ਸੱਤੇ ਉਮੀਦਵਾਰ ਡੋਰ ਟੂ ਡੋਰ ਕੰਪੇਨ ਕਰ ਰਹੇ ਹੈ। ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਲੋਕ ਮੰਚ ਇੱਕ ਬਦਲਵਾਂ ਪ੍ਰੋਗਰਾਮ ਜਿਹੜਾ ਬਦਲਵਾਂ ਪ੍ਰੋਗਰਾਮ ਦੇ ਰਿਹਾ। ਇਸ ਕਰਕੇ ਅਸੀਂ ਬਲਾਚੌਰ ਦੇ ਨਿਵਾਸੀਆਂ ਨੂੰ ਅੱਜ ਅਸੀਂ 13 ਨੰਬਰ ਵਾਰਡ 'ਚ ਕਾਹਨਾ ਜੀ ਦੇ ਨਾਲ ਜਿਹੜਾ ਹੈ ਕੰਪੇਨ 'ਚ ਸ਼ਾਮਲ ਹੈ। ਅਸੀਂ ਬਲਾਚੌਰ ਨਿਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ 13 ਨੰਬਰ ਵਾਰਡ ਤੋਂ ਤੁਸੀਂ ਬਲਜੀਤ ਕੌਰ ਦੀ ਮਦਦ ਕਰਨੀ ਹੈ, ਉੱਥੇ ਨਾਲ ਨਾਲ ਲੋਕ ਮੰਚ ਵੱਲੋਂ ਹੋਰ ਜਿੰਨੇ ਵੀ ਉਮੀਦਵਾਰ ਖੜ੍ਹੇ ਹੋਏ ਹੈ, ਸਭ ਦਾ ਹੱਥ ਮਜ਼ਬੂਤ ਕਰੋ। ਇਹ ਲੋਕ ਤੁਹਾਨੂੰ ਭੈ ਮੁਕਤ ਬਣਾਉਣਗੇ, ਇਹ ਲੋਕ ਤੁਹਾਡੇ ਕੰਮ ਬਿਨਾਂ ਕਿਸੇ ਪੈਸੇ ਤੋਂ ਕਰਵਾਉਣਗੇ, ਇਹ ਲੋਕ ਇਮਾਨਦਾਰੀ ਨਾਲ ਸ਼ਹਿਰ ਦੇ ਵਿਕਾਸ ਵਿੱਚ ਹਿੱਸਾ ਲੈਣਗੇ। ਇਸ ਗੱਲ ਦੀ ਗਰੰਟੀ ਜਿਹੜੀ ਸਾਡਾ ਭਾਈ ਲਾਲੋ ਲੋਕ ਮੰਚ ਜਿਹੜਾ ਚੁੱਕਦਾ ਹੈ।